ਪੰਜਾਬ ਹਿੰਦੂਆਂ ਲਈ ਬਹੁਤ ਸੇਫ ਜਗ੍ਹਾ ਹੈ। ਹਿੰਦੂਆਂ ਲਈ ਸੇਫ ਜਗ੍ਹਾ। ਬਿਲਕੁਲ। ਪੂਰੇ ਹਿੰਦੁਸਤਾਨ ਦੇ ਵਿੱਚ ਇਕੱਲਾ ਪੰਜਾਬ ਐਸੀ ਜਗ੍ਹਾ ਹੈ ਜਿਹੜਾ ਹਿੰਦੂਆਂ ਹਿੰਦੂਆਂ ਲਈ ਸਭ ਤੋਂ ਜ਼ਿਆਦਾ ਸੇਫ ਜਗ੍ਹਾ ਹੈ। ਸਭ ਤੋਂ ਜ਼ਿਆਦਾ। ਹਾਰੀਦਵਾਰ ਤੋਂ ਵੀ ਜ਼ਿਆਦਾ। ਹਾਰੀਦਵਾਰ ਤਾਂ ਬਹੁਤ ਜ਼ਿਆਦਾ ਅਨਸੇਫ ਹੈ। ਅਯੁੱਧਿਆ ਤੋਂ ਵੀ ਜ਼ਿਆਦਾ। ਬਹੁਤ ਜ਼ਿਆਦਾ। ਉਹਦੇ ਤੋਂ ਵੀ ਤਾਂ ਬਹੁਤ ਜ਼ਿਆਦਾ ਬਹੁਤ ਉੱਪਰ। ਯੂਪੀ ਦੇ ਵਿੱਚ ਸ਼ੋਭਾ ਯਾਤਰਾਵਾਂ ਤੇ ਪੱਥਰਬਾਜ਼ੀ ਹੋਣਾ ਹਰ ਸਾਲ ਹੁੰਦੀ ਹੈ। ਐਵਰੀイヤー ਹੁੰਦੀ ਹੈ। ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਹੁੰਦੀ ਹੈ। ਹਮ। ਮਧ ਪ੍ਰਦੇਸ਼ ਚ ਹੁੰਦੀ ਆ ਗੁਜਰਾਤ ਚ ਹੋਈ ਆ ਚਾਰਖੰਡ ਚ ਹੋਈ ਆ ਬੰਗਾਲ ਚ ਹੋਈ ਆ ਹਿਮਾਚਲ ਚ ਹੋਈ ਆ ਹਿਮਾਚਲ ਦਾ ਮੈਂ ਪੱਕਾ ਨਹੀਂ ਕਹਿ ਸਕਦਾ ਤੇ ਲਗਭਗ ਇਹ ਸਾਰੀ ਜਿਹੜੀ ਕਾਓ ਬੈਲਟ ਕਹਿ ਲਓ ਇਹਨੂੰ ਜਾਂ ਹਿੰਦੀ ਬੈਲਟ ਕਹਿ ਲਓ ਇਹਦੇ ਚ ਸਾਰੇ ਚ ਪੱਥਰਬਾਜੀ ਹੋਈ ਆ ਸ਼ੋਭਾ ਯਾਤਰਾਵਾਂ ਤੇ ਸਿਰਫ ਪੰਜਾਬ ਚ ਨਹੀਂ ਹੋਈ ਜੀ ਅਜੇ ਤੱਕ ਇੱਕ ਘਟਨਾ ਕੋਈ ਦੱਸ ਦੋਵੇ ਇੱਕ ਸਿੰਗਲ ਇੱਕ ਵੀ ਘਟਨਾ ਨਹੀਂ ਆ ਪੰਜਾਬ ਦੇ ਵਿੱਚ ਪੰਜਾਬ ਚ ਕਿਸੇ ਸ਼ੋਭਾ ਯਾਤਰਾ ਤੇ ਕੋਈ ਪੱਥਰਬਾਜੀ ਹੋਈ ਹੋਵੇ ਹੂੰ ਜਿੱਥੇ ਇਹਨਾਂ ਦੇ ਯੋਗੀ ਜੀ ਦੀ ਸਰਕਾਰ ਹੈ ਇਹਨਾਂ ਦੇ ਹਿੰਦੂ ਹਿਰਦਿਆਂ ਦੀ ਸਮਰਾਟ ਹੈ ਉੱਥੇ ਤੇ ਰੋਜ਼ ਦਾ ਕੰਮ ਹੈ ਰੋਜ਼ ਉੱਥੋਂ ਪਲਾਨ ਕਰਦਾ ਹੈ ਹਿੰਦੂ ਉੱਥੇ ਨਹੀਂ ਬੋਲਣਗੇ ਇਹ ਦਿੱਲੀ ਦੇ ਵਿੱਚੋਂ ਹਿੰਦੂ ਪਲਾਨ ਕਰ ਰਿਹਾ ਜੀ ਤੇਆਂ ਰੋਜ਼ ਮਾਰੀਆਂ ਜਾ ਰਹੀਆਂ ਹਿੰਦੂਆਂ ਦੀਆਂ ਯੂਪੀ ਔਰ ਦਿੱਲੀ ਖਾਸ ਤੌਰ ਤੇ ਹਾਂਜੀ ਕਿਉਂ ਦੋਨੋਂ ਪਾਸੇ ਤਾਂ ਬੀਜੇਪੀ ਦੀ ਸਰਕਾਰ ਹੈ ਮਾਰੀਆਂ ਜਾਂਦੇ ਤਾਂ ਰਿਕਾਰਡ ਚੱਕੋ ਐਨਸੀਆਰਬੀ ਦਾ ਡਾਟਾ ਚੱਕੋ ਸਭ ਤੋਂ ਜ਼ਿਆਦਾ ਰੇਪ ਅਪਰੋਕਸੀਮੇਟ ਸਭ ਤੋਂ ਜ਼ਿਆਦਾ ਰੇਪ ਜਿਹੜਾ ਹੈ ਯੂਪੀ 'ਚ ਹੁੰਦੇ ਆ ਹਜ਼ਾਰੋਂ ਬੱਚੇ ਗਾਇਬ ਹੈ ਹਜ਼ਾਰੋਂ 40 45000 ਕੁੜੀਆਂ ਹਿੰਦੂਆਂ ਦੀਆਂ ਬੱਚੀਆਂ ਗਾਇਬ ਹੈ ਯੂਪੀ ਚੋਂ ਹੂੰ ਕੁਝ ਨਹੀਂ ਪਤਾ ਕਿੱਧਰ ਗਈਆਂ ਜਵੀਨ ਖਾ ਗਈ ਅਸਮਾਨ ਨਿਕਲ ਗਿਆ ਇਹ ਹਾਲ ਗੁਜਰਾਤ ਦੇ ਆਪਾਂ ਹੈ ਕਿੱਥੇ ਆ ਜੀ ਜਿੰਨਾ ਕੁਝ ਹਿੰਦੂ ਸੁਸਾਇਟੀ ਨਾਲ ਹੋ ਰਿਹਾ ਹੈ ਨਾ ਜੇ ਅਗਰ ਉਹਨੂੰ ਬਹੁਤ ਜ਼ਿਆਦਾ ਖਿਆਲ ਨਾਲ ਦੇਖੋ ਤੇ ਆਪਾਂ ਨੂੰ ਫਿਰ ਇਹ ਸਮਝ ਲੱਗਦੀ ਹੈ ਕਿ ਇਹ ਲੋਕ ਕਰ ਕਿਆ ਰਹੇ ਨੇ ਲੋਕਾਂ ਦਾ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਡਾਇਵਰਟ ਕਰ ਰਹੇ ਨੇ ਨਾ ਚੀਜ਼ਾਂ ਵੱਲ ਜਿਹੜੇ ਆ ਰਮਾਨ ਮਲਿਕ ਦੇ ਮਸਲੇ ਦੇ ਵਿੱਚ ਜ਼ਿਆਦਾ ਬੋਲਦੇ ਪਏ ਆ ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਹਿੰਦੂਆਂ ਵਾਸਤੇ ਪੰਜਾਬ ਸੇਫ ਨਹੀਂ ਹੈਗਾ ਅਸੀਂ ਇੱਥੇ ਸੇਫ ਨਹੀਂ ਬੈਠੇ ਰਾਹੀਂ ਦੁਕਾਨਾਂ ਹੈ ਨਾ ਜੀ ਆਪਣੀ ਆਪਣੀ ਦੁਕਾਨਾਂ ਖੋਲ ਲਈਆਂ ਤੁਸੀਂ ਪੂਰੇ ਹਿੰਦੁਸਤਾਨ ਚ ਜਾਓ ਪੂਰੇ ਕਿਸੇ ਤੋਂ ਕਿਸੇ ਵੀ ਹਿੰਦੂਵਾਦੀ ਤੋਂ ਪੁੱਛੋ ਸਭ ਤੋਂ ਵਧੀਆ ਪਾਲਟੀ ਕਿਹੜੀ ਹੈ ਉਹ ਕਹੇਗਾ ਬੀਜੇਪੀ ਬੀਜੇਪੀ ਕੋ ਹਨਾ ਥੋੜੇ ਜਿਹੜੇ ਪੰਜਾਬ ਦੇ ਹਿੰਦੂ ਵੀ ਕਹਿੰਦੇ ਹੈਨਾ ਥੋੜੇ ਦਿਮਾਗ ਉਹਨਾਂ ਨੂੰ ਪੁੱਛੋ ਵੀ ਥੋੜੇ ਹਿਸਾਬ ਨਾਲ ਹਿੰਦੁਸਤਾਨ ਦੇ ਵਿੱਚ ਕਿਹੜੀ ਐਸੀ ਕਮਿਊਨਿਟੀ ਹੈ ਜੋ ਹਿੰਦੂਆਂ ਲਈ ਥ੍ਰੈਟ ਕੋਈ ਕਹੇਗਾ ਮੁਸਲਮਾਨ ਹਮ ਪੱਟ ਨਾ ਜੀ ਅਗਲ ਬਿਲਕੁਲ ਪੰਜਾਬ ਚ ਆਜੋ ਹੁਣ ਪੰਜਾਬ ਚ ਪੁੱਛੋ ਜੀ ਤੁਹਾਡੇ ਲਈ ਕੀ ਪ੍ਰੋਬਲਮ ਹੈ ਤੁਹਾਨੂੰ ਸਾਨੂੰ ਸਿੱਖਾਂ ਤੋਂ ਪ੍ਰੋਬਲਮ ਹੈ ਹਮ ਇਹ ਸਾਰਾ ਕਾਂਗਰਸੀ ਲਾਣਾ ਸਾਰਾ ਅੱਜ ਬੀਜੇਪੀ ਚ ਜਾ ਕੇ ਬੀਜੇਪੀ ਦੇ ਝੰਡੇ ਚੱਕ ਕੇ ਆਪਣੇ ਆਪ ਨੂੰ ਬਹੁਤ ਬੜਾ ਦੇਸ਼ਵਕਤ ਕੋਚਿਤ ਕਰ ਰਹੇ ਪੰਜਾਬ ਤੇ ਸਭ ਤੋਂ ਸੇਫਸਟ ਪਲੇਸ ਹੈ ਜਨਾਬ ਤੁਸੀਂ ਯੂਪੀ ਚ ਜਾਓ ਮੰਦਰਾਂ ਦੇ ਨਾਲ ਕੀ ਨਹੀਂ ਹੋਇਆ ਮੰਦਰਾਂ ਦੇ ਵਿੱਚ ਟਾਇਲਟ ਤੱਕ ਬਣਾਏ ਗਏ ਆ ਮੂਰਤੀਆਂ ਹੁਣ ਦਿੱਲੀ ਚ ਨਹੀਂ ਟੁੱਟੀਆਂ ਜੀ ਕਾਲੀ ਦੇਵੀ ਦੀ ਮੂਰਤੀਆਂ ਤੋੜ ਕੇ ਥੱਲੇ ਜ਼ਮੀਨ ਤੇ ਸੱਟ ਦਿੱਤੀਆਂ ਸਰਕਾਰ ਨੇ ਚੱਕੇ ਕੋਈ ਹੈ ਜੀ ਪੁੱਛਣ ਵਾਲਾ ਸਰਕਾਰ ਨੇ ਹਾਂ ਕਾਲੀ ਦੇਵੀ ਦੀ ਯੈਸ ਉੱਥੇ ਕੋਈ ਬੋਲਿਆ ਨਹੀਂ ਇਹ ਕਾਲੀ ਮਾਤਾ ਜੇਨ ਰੂਪ ਧਾਰ ਲਿਆ ਉੱਥੇ ਸਾਰੇ ਮਗਰ ਪੈ ਗਏ ਉੱਥੇ ਸਾਰੇ ਮਗਰ ਮੈਂ ਉਹੀ ਤੇ ਗੱਲ ਕਹਿੰਦਾ ਜੀ ਉੱਤੇ ਇਧਰ ਇਹ ਮਗਰ ਪੈ ਗਏ ਉਧਰ ਇਹਨਾਂ ਨੇ ਕੁਝ ਨਹੀਂ ਬੋਲਣਾ ਕਾਸ਼ੀ ਸਭ ਤੋਂ ਪ੍ਰਾਚੀਨ ਸ਼ਹਿਰ ਦੱਸਿਆ ਜਾਂਦਾ ਦੁਨੀਆ ਦਾ ਕੇਂਦਰ ਦੱਸਿਆ ਜਾਂਦਾ ਕੇਂਦਰ ਦੱਸਿਆ ਹੈਨਾ ਕਾਚੀ ਦੇ ਵਿੱਚ 160 ਸ਼ਿਵਲਿੰਗ ਯੋਗੀ ਅਦਿੱਤਿਆ ਆਦਿ ਸਰਕਾਰ ਨੇ ਤੜਵਾ ਕੇ 80 ਨਾਲੇ ਦੇ ਬਰਾਬਰ ਇੱਕ ਪਲਾਟ ਦੀ ਭਰਤੀ ਨੂੰ ਸੁਟਵਾ ਦਿੱਤੇ ਮੌਕੇ ਤੇ ਟਰੈਕਟਰ ਟਰਾਲੀ ਵਾਲੇ ਦੋਵੇਂ ਫੜ ਲਏ ਗਏ ਲੰਕਾ ਥਾਣੇ ਦੇ ਵਿੱਚ ਅੱਜ ਵੀ 160 ਸ਼ਿਵਲਿੰਗ ਪਈ ਹੈ ਕੇਸ ਦੀ ਅਪਡੇਟ ਪਤਾ ਕਰ ਲੋ ਕੇਸ 'ਚ ਕੀ ਆਇਆ ਕੁਝ ਨਹੀਂ ਆਇਆ ਉਧਰ ਨਹੀਂ ਬੋਲਣਗੇ ਹੂੰ ਕਿਉਂਕਿ ਤਾਂ ਭਾਜਪਾ ਦੀ ਸਰਕਾਰ ਹੈ ਦਿੱਲੀ ਜੇ ਨਹੀਂ ਬੋਲਣਗੇ ਦਿੱਲੀ ਚ ਬੀਜੇਪੀ ਦੀ ਸਰਕਾਰ ਹੈ ਹੂੰ ਪੰਜਾਬ ਚ ਮੌਲ ਖਰਾਬ ਕਰਨਗੇ ਕਿ ਇੱਥੇ ਸਰਕਾਰ ਲਿਆਣੀ ਹੈ ਇੱਥੇ ਦਿਖਾਣਾ ਹੈ ਲੋਕਾਂ ਨੂੰ ਕਿ ਹਿੰਦੂ ਬਹੁਤ ਅਨਸੇਫ ਹੈ ਪੰਜਾਬ ਦੇ ਵਿੱਚ ਸਾਈਡ ਨਹੀਂ ਦਿੰਦਾ ਆਂਦਾ ਹਿੰਦੂਆਂ ਨੂੰ ਪੰਜਾਬ ਮੇਜਰ ਕ੍ਰਾਈਸਿਸ ਦੇ ਵਿੱਚ ਹੈ ਇਹ ਗੱਲ ਨੂੰ ਸਮਝਣ ਦੀ ਲੋੜ ਹੈ ਤੁਸੀਂ ਕਿਹ ਸਭ ਤੋਂ ਸੇਫ ਜਗ੍ਹਾ ਹਾਂਜੀ ਤੁਸੀਂ ਕਹਿੰਦੇ ਸਭ ਤੋਂ ਸੇਫ ਜਗਾ ਪੰਜਾਬ ਆ ਲੇਕਿਨ ਮੇਜਰ ਕ੍ਰਾਈਸਿਸ ਵੀ ਤਾਂ ਹੋ ਰਹੇ ਨੇ ਨਾ ਜੀ ਪੰਜਾਬ ਦੇ ਵਿੱਚ ਹੀ ਮੇਜਰ ਕ੍ਰਾਈਸਿਸ ਹੋ ਰਹੇ ਨੇ ਐਸੀ ਐਸੀ ਗੱਲਾਂ ਤਾਂ ਮੇਜਰ ਕ੍ਰਾਈਸਿਸ ਫੈਲਾਏ ਜਾ ਰਹੇ ਨੇ ਹੂੰ ਨਸ਼ਾ ਸਾਡੀ ਬਿਗੇਸਟ ਪ੍ਰੋਬਲਮ ਹੈ ਹੂੰ ਤੁਸੀਂ ਦਿਖਾਓ ਕੋਈ ਬੋਲਦਾ ਹੋਇਆ ਕਿਆ ਕੱਲੇ ਸਿੱਖਾ ਦੇ ਬੱਚੇ ਮਰ ਰਹੇ ਆਂ ਨਸ਼ੇ ਨਾਲ ਇਹਨਾਂ ਕਹਿੰਦੇ ਨੇ ਮਰਦੇ ਮਰਦੇ ਫੇਰ ਜੀ ਕਿਸੇ ਵੀ ਐਸੀ ਕੋਈ ਵੀ ਐਸੀ ਗੱਲ ਹੋਵੇ ਜਿਹਦੇ ਦੇ ਵਿੱਚ ਧਰਮ ਦਾ ਫਾਇਦਾ ਹੋਵੇ ਜਾਂ ਚਲੋ ਪੰਜਾਬ ਦਾ ਕੋਈ ਫਾਇਦਾ ਹੋਵੇ ਜਾਂ ਕੋਈ ਚਲੋ ਪਲਾਮਾਨ ਸੀ ਹੋਵੇ ਪੰਜਾਬ ਨਾਲ ਕੋਈ ਉਹ ਐਸੇ ਕਿਸੇ ਮਸਲੇ ਤੇ ਤੁਹਾਨੂੰ ਨਹੀਂ ਦਿਖਾਈ ਦੇਣਗੇ ਦੇਖਿਆ ਤਾਂ ਤੁਸੀਂ ਮੈਨੂੰ ਦੱਸ ਦੋ ਪਾਣੀ ਦੇ ਮਸਲੇ ਤੇ ਕਿਉਂ ਨਹੀਂ ਬੋਲੂ ਪਾਣੀ ਦਾ ਪਾਣੀ ਸਿਰਫ ਕਿਸੇ ਇੱਕ ਧਰਮ ਨੇ ਥੋੜੀ ਨਾ ਪੀਣਾ ਅਸਲ ਚ ਰਹਿ ਇੱਥੇ ਰਹੇ ਨੇ ਲੇਕਿਨ ਇਹਨਾਂ ਦਾ ਡੈਡੀਕੇਸ਼ਨ ਜੰਮਾ ਪਾਰ ਹੈ ਇਹ ਪੰਜਾਬ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ ਉਹ ਪੰਜਾਬ ਨੂੰ ਡੈਡੀਕੇਟਿਡ ਹੈਗੇ ਆ ਪੰਜਾਬੀ ਉਹਦੇ ਚ ਹਿੰਦੂ ਵੀ ਆ ਸਿੱਖ ਵੀ ਆ ਮੁਸਲਮਾਨ ਵੀ ਆ ਇਸਾਈ ਵੀ ਆ ਸਾਰੇ ਆ ਲੇਕਿਨ ਜਿਹੜੇ ਹਿੰਦੂਆਂ ਦੇ ਸੋ ਕਾਲਡ ਲੀਡਰ ਹੈ ਇਹਨਾਂ ਨੂੰ ਪੰਜਾਬ ਤੋਂ ਕੋਈ ਲੈਣ ਦਿੰਦੀ ਐ ਇਹਨਾਂ ਦੀ ਸਾਰੀ ਡੈਡੀਕੇਸ਼ਨ ਜੰਮਦਾ ਪਾਰ ਐ ਜੋ ਚੀਜ਼ਾਂ ਜਿ ਮੈਂ ਉਹੀ ਗੱਲ ਕਹਿੰਨਾ ਜੋ ਚੀਜ਼ਾਂ ਯੂਪੀ ਚ ਹੋ ਰਹੀਆਂ ਪੰਜਾਬ ਚ ਤੋਂ ਦਾ 1% ਵੀ ਨਹੀਂ ਹੋਇਆ ਜੀ ਕੁਝ ਵੀ ਹੂੰ ਕਦੇ ਵੀ ਨਹੀਂ ਹੋਇਆ ਹੋਇਆ ਨਹੀਂ ਇਹ ਹੁਣ ਜ਼ਰੂਰ ਜਗਰਾਤਿਆਂ ਦੇ ਵਿੱਚ ਦੇ ਕੋਈ ਚਾਂਕੇ ਚੁੰਕੇ ਲੱਗ ਗਏ ਨੇ ਕੱਢਣ ਔਰ ਹੁੰਦੇ ਨਹੀਂ ਕੱਢ ਰਹੇ ਘਰੇ ਤੇ ਖਾਸਾ ਟਾਈਮ ਹੋ ਗਿਆ ਪਰ ਫਹਲੇ ਫਿਰ ਵੀ ਥੋੜਾ ਜਿਆਦਾ ਲੁਕਿਆ ਚਿਪਾਇਆ ਹੈਗਾ ਹੁਣ ਵੀ ਟਾਈਮ ਹੈ ਇਹਨਾਂ ਨੂੰ ਰੋਕਣ ਦਾ ਸਹੀ ਤਰੀਕੇ ਨਾਲ ਚਲੰਦਾ ਹਿੰਦੂਇਜ਼ਮ ਦੇ ਵਿੱਚ ਬਹੁਤ ਬਿਗੇਸਟ ਪ੍ਰੋਬਲਮ ਹੈਗੀ ਆ ਕਾਸਟਿਜ਼ਮ ਬਹੁਤ ਵੱਡੀ ਪ੍ਰੋਬਲਮ ਹੈ ਜਿਵੇਂ ਮੈਂ ਕਿਹਾ ਕਿ ਇੱਕ ਯਾਦਵ ਨੂੰ ਉਹਦੀ ਉਹਦੀ ਸ਼ੇਖਾ ਵੜਦੀ ਮੈਂ ਉਦੋਂ ਇਹ ਗੱਲ ਕਰਨ ਲੱਗਾ ਸੀ ਵੀ ਯਾਦਵ ਯਾਦਵ ਕੁੱਲ ਨੂੰ ਸ਼੍ਰੀ ਕ੍ਰਿਸ਼ਨ ਜੀ ਨਾਲ ਜੋੜਿਆ ਜਾਂਦਾ ਹਾਂਜੀ ਤੇ ਸ਼੍ਰੀ ਕ੍ਰਿਸ਼ਨ ਜੀ ਦੇ ਕੁੱਲ ਦੇ ਬੰਦੇ ਨੇ ਇਹ ਕੁਝ ਕੀਤਾ ਹਾਂ ਸਭ ਦੇ ਸਾਹਮਣੇ ਕੀਤਾ ਇਹ ਜੀ ਦੇਖੋ ਕਿੰਨੇ ਕਿੰਨਾ ਉਹਦੇ ਨਾਲ ਅਤਿਆਚਾਰ ਹੋਇਆ ਜੀ ਮੁੰਡੇ ਨਾਲ ਹੂੰ ਇਹ ਤੇ ਕਿਹੜੇ ਜਿਹੜੀ ਤੇ ਰਹਿ ਮੰਨਦੀ ਹੈ ਪੂਰੀ ਤਰ੍ਹਾਂ ਤੋਂ ਡੈਡੀਕੇਸ਼ਨ ਨਾਲ ਮੰਨਦੀ ਹੈ ਕਿ ਵਰਨਾ ਆਸ਼ਰਮ ਜਿਹੜਾ ਹੈ ਯਾਨੀ ਵਰਣ ਵਵਸਥਾ ਜਿਹੜੀ ਹੈ ਉਹ ਆਧਾਰ ਹੈ ਸਨਤਨ ਤੰਤਰਮ ਦਾ ਇੱਕ ਬਹੁਤ ਬੜੀ ਗਿੰਤੀ ਹੈ ਜਿਹੜੀ ਇਹਨੂੰ ਡੈਡੀਕੇਟਿਡ ਹੈਗੀ ਹੈ ਹੂੰ ਮੈਨੂੰ ਲੱਗਦਾ ਹੈ ਕਿ ਸ਼ਾਇਦ ਅਰਮਾਨ ਮਲਿਕ ਦੇ ਕੇਸ ਤੇ ਵੀ ਆਹੀ ਕਾਰਨ ਹੈ ਨਹੀਂ ਤਾਂ ਅੰਨਾ ਵੀ ਦੇਖ ਕੇ ਦੱਸ ਦਵੇ ਵੀ ਕਾਲੀ ਦਾ ਰੂਪ ਤਾਰਨ ਕਰਨ ਤੋਂ ਬਾਅਦ ਤੇ ਉਹਨੇ ਕੁਝ ਵੀ ਐਸਾ ਗਲਤ ਨਹੀਂ ਕੀਤਾ ਔਰ ਰੂਪ ਤਾਰਨ ਕਰਨਾ ਕੋਈ ਬੇਦਬੀ ਨਹੀਂ ਹੈ ਪਰੰਪਰਾ ਹੈ ਔਰ ਇਹਦਾ ਮੈਂ ਤੁਹਾਨੂੰ ਸਭ ਤੋਂ ਵੱਡਾ ਐਗਜ਼ੈਂਪਲ ਦਿੱਤਾ ਨਰਿੰਦਰ ਮੋਦੀ ਜਦੋਂ ਖੁਦ ਥਾਲੀ ਥਾਲੀ ਚ ਦੀਵੇ ਰੱਖ ਕੇ ਰੱਖ ਕੇ ਇੱਕ ਆਰਾਮ ਬਣੇ ਹੋਏ ਬੰਦੇ ਦਾ ਜਦੋਂ ਆਰਤੀ ਕਰ ਰਹਾ ਹੈ ਹੁਣ ਇਸ ਤੋਂ ਵੱਡਾ ਕਿਆ ਪ੍ਰਮਾਣ ਹੋ ਸਕਦਾ ਇਹਦਾ ਮਤਲਬ ਨਰਿੰਦਰ ਮੋਦੀ ਪਾਗਲ ਹੈ ਹੂੰ ਯਾਨੀ ਰੂਪ ਤਾਰਣ ਕਰਨ ਨਾ ਪਰੰਪਰਾ ਹੈ ਜੀ ਇੱਕ ਪਾਲਟਿਕਲ ਦਾ ਫਿਰ ਉਹ ਰੂਪ ਤਾਰਣ ਕਰਨ ਤੋਂ ਬਾਅਦ ਅਗਰ ਕੋਈ ਗਲਤ ਐਕਟੀਵਿਟੀ ਹੁੰਦੀ ਹੈ ਉਹ ਵੀ ਅਧਿਵਿ ਦੀ ਸ਼ਰੇਣੀ ਚ ਜਾਂਦੀ ਹੈ ਤੁਸੀਂ ਕਹ ਵਰਨ ਜਿਹੜਾ ਹੈ ਉਹ ਅੱਜ ਵੀ ਚੱਲ ਰਿਹਾ ਹਾਂਜੀ ਪਰ ਅਸਲੀ ਤਾਂ ਸਮਾਜ ਦੇ ਵਿੱਚ ਰਹਿ ਰਹੇ ਆ ਇਥੇ ਤਾਂ ਕਿਹਾ ਜਾਂਦਾ ਵੀ ਸਾਰੇ ਇੱਕ ਬਰਾਬਰ ਨੇ ਉਹਦੇ ਦੋ ਕਾਰਨ ਹੈ ਜੇ ਇੱਕ ਤਾਂ ਪੰਜਾਬ ਜਿਹੜੀ ਧਰਤੀ ਹੈ ਪੰਜਾਬ ਸ਼ੁਰੂ ਤੋਂ ਉਹਦਾ ਜਿਹੜਾ ਹਿਸਾਬ ਰਿਹਾ ਉਹ ਬਾਕੀ ਸਾਰੇ ਚੀਜ਼ਾਂ ਤੋਂ ਸਾਰੇ ਦੇਸ਼ਾਂ ਤੋਂ ਮੁਲਕਾਂ ਤੋਂ ਅਲੱਗ ਰਿਹਾ ਹੈ ਹੂੰ ਪੰਜਾਬ ਚ ਸਟਾਰਟਿੰਗ ਚ ਹੀ ਵਨ ਵਿਵਸਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਦੀ ਖਤਮ ਕਰਤ ਖਤਮ ਕਰਤੀ ਸੀਗੀ ਹੂੰ ਠੀਕ ਹੈ ਜੇ ਤਾਂ ਇਹ ਪਹਿਲੀ ਗੱਲ ਉਹਦੇ ਕਰਕੇ ਉਸ ਗੱਲ ਕਰਕੇ ਅੱਜ ਪੰਜਾਬ ਦੇ ਕਲਚਰ ਚ ਅਚੀ ਸ਼ਾਮਿਲ ਹੋਈ ਹੈ ਦੂਜੀ ਗੱਲ ਫਿਰ ਆਇਆ ਉਹ ਦੋ ਅੱਗੇ ਕਰਨ ਇਹਦਾ ਵੱਡੀਆਂ-ਵੱਡੀਆਂ ਇੰਡਸਟਰੀਆਂ ਬਣੀਆਂ। ਇੰਡਸਟਰੀਆ ਬਣਨ ਨਾਲ ਉਦਯੋਗੀਕਰਨ ਦੇ ਨਾਲ ਇਹਨਾਂ ਚੀਜ਼ਾਂ 'ਚ ਮੰਨਤਾ ਇਹਨਾਂ ਦੀ ਘਟੀ ਹੈ। ਹੂੰ। ਲੇਕਿਨ ਅੱਜ ਵੀ ਇਸ ਟਾਈਮ 'ਤੇ ਜਿਸ ਟਾਈਮ ਆਪਾਂ ਗੱਲ ਕਰ ਰਹੇ ਹਾਂ ਇਸ ਟਾਈਮ 'ਤੇ ਵੀ ਵਰਣ ਵਿਵਸਥਾ ਦੇ ਪੁਰਜ਼ੋਰ ਸਮਰਥਕ ਹੈਗੇ ਆਂ ਜਿਵੇਂ ਸ਼ੰਕਰਾਚਾਰ। ਸ਼ੰਕਰਾਚਾਰ ਆਦਿ ਪੋਸਟ ਜੋ ਮਰਜੀ ਬੈਠੇ ਉਹ ਵਰਣ ਨੂੰ ਜਨਮਨਾ ਹੀ ਮੰਨਣਗੇ। ਕਿ ਜਨਮ ਤੋਂ ਹੀ ਬ੍ਰਾਹਮਣ ਹੋ ਸਕਦਾ, ਜਨਮ ਤੋਂ ਹੀ ਛਤਰੀ ਹੋ ਸਕਦਾ, ਜਨਮ ਤੋਂ ਹੀ ਵੈਸ਼ੇ ਔਰ ਜਨਮ ਤੋਂ ਹੀ ਸ਼ੂਦਰ ਹੋ ਸਕਦਾ। ਉਹ ਨਹੀਂ ਬਦਲ ਸਕਦਾ ਅਜ ਵੀ ਇਹ ਗੱਲ ਹੈ ਹਾਂਜੀ ਹਾਂ ਹੈਗੀਆਂ ਤੇ ਰਮਾਇਣ ਦਾ ਅਸੀਂ ਵਾਲਮੀਕੀ ਜੀ ਦੀ ਮੰਨਦੇ ਦੇਖੋ ਚਲੋ ਮੈਂ ਇਸ ਮਸਲੇ ਤੇ ਮੈਂ ਫਿਲਹਾਲ ਕੋਈ رائے ਨਹੀਂ ਦੇਣਾ ਚਾਹੁੰਦਾ ਕਿਉਂਕਿ ਇਹ ਗੱਲ ਬਿਲਕੁਲ ਅਲੱਗ ਹੈ ਹੂੰ ਤੇ ਲੇਕਿਨ ਆਪਾਂ ਇਹ ਤੇ ਦੇਖ ਹੀ ਸਕਦੇ ਆਂ ਕਿ ਚਲੋ ਅਗਰ ਇਸ ਇਸ ਵੀ ਪੁਆਇੰਟ ਤੇ ਅਬ ਥੋੜਾ ਜੱਗ ਅੱਗੇ ਡਿਸਕਸ ਕਰ ਲਈਏ ਵਾਲਮੀਕੀ ਜੀ ਮਹਾਰਾਜ ਹੈ ਵਾਲਮੀਕੀ ਜੀ ਮਹਾਰਾਜ ਤੇ ਜਿਹੜੇ ਵੰਸ਼ਜ ਹੈ ਅਜੋ ਉਹ ਕਿੱਥੇ ਹੈ ਅਛੋਤ ਮੰਨਿਆ ਜਾਂਦਾ ਹੈ ਜੀ ਹੂੰ ਕੋਣ ਆਪਣੀ ਕੁੜੀ ਬੰਦਾ ਚੋਂ ਦਾ ਨੰਦ ਜੈ ਹਿੰਦੂ ਧਰਮ ਦੇ ਵਿੱਚ ਬਾਲਮਿਕੀ ਜੀ ਦੀ ਰਚਨਾ ਰਾਮਾਇਣ ਮਹਾਕਾਵਯ ਹੈ ਜੀ ਇਸ ਤੋਂ ਵਧੀਆ ਬੈਟਰ ਸਪਿਰਚੁਅਲ ਪਵਿੱਤਰ ਰਚਨਾ ਹਿੰਦੂਆਂ ਚ ਨਹੀਂ ਹੈ ਇੰਡੂਇਸਮ ਚ ਨਹੀਂ ਹੈ ਬਹੁਤ ਵੱਡੀ ਉਹ ਹੈਗੀ ਲੇਕਿਨ ਅਜ ਉਹਨਾਂ ਨੇ ਉਹਨਾਂ ਦੇ ਵੰਸ਼ ਦੇ ਨਾਲ ਕੀ ਹੁੰਦਾ ਅਦੀਵਨ ਨੂੰ ਛੂਤ ਕਿਹਾ ਜਾਂਦਾ ਹੈ ਕੋਈ ਐਸੀ ਗੱਲ ਨਹੀਂ ਹੈ ਕਿ ਛੂਤ ਨਹੀਂ ਕਿਹਾ ਜਾਂਦਾ ਕਿਹਾ ਜਾਂਦਾ ਮੈਨੂੰ ਖੁਦ ਕਿਹਾ ਗਿਆ ਮੈਨੂੰ ਵਾਲਮੀਕੀ ਜਾਤੀ ਦਾ ਜਿਹੜਾ ਇੱਕ ਉਹ ਉਹ ਕੀਤਾ ਗਿਆ ਜੀ ਬਸ ਉਹ ਹੁੰਦਾ ਮੈਂ ਇਸ ਬਾਰੇ ਜ਼ਿਆਦਾ ਤੈਨੂੰ ਨਹੀਂ ਕਿਸ ਤੂੰ ਵੀ ਉਸੇ ਜਾਤੀ ਤੋਂ ਨਹੀਂ ਚਲੋ ਮਾਨਸਕੀ ਜਾਤ ਸਭ ਇੱਕੋ ਪਛਾਣ ਬੋ ਆਪਣਾ ਤੇਸ ਫਲਸਵੇ ਨੂੰ ਮੰਨਦੇ ਹਾਂ ਜੀ ਹਮ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੀ ਸਾਡਾ ਫਲਸਫਾ ਹੈ ਦੇਵਾਦੀ ਦੇ ਮਹਾਦੇਵ ਦਾ ਦਿੱਤਾ ਹੈ ਫਲਸਫਾ ਹੀ ਸਾਡਾ ਫਲਸਫਾ ਹੈ ਕਿ ਜਨੇਵੀ ਸੰਸਾਰwidetildeਵੇਂ ਸਭ ਮਹਾਦੇਵ ਦੇ ਪੁੱਤਰ-ਪੁੱਤਰੀਆਂ ਹੈ। ਹੂੰ। ਬੇਸ਼ੱਕ ਕੋਈ ਹੈ। ਕੋਈ ਹੈ। ਇਹ ਵੀ ਆਪਣਾ ਡੋਗੀ ਵੀ ਉਹ ਤਾਂ ਹੀ ਚੰਗਾ ਹੈ। ਹੂੰ। ਇਹ ਵੀ ਇਹ ਵੀ ਸਾਡਾ ਉਸੇ ਦਾ ਬੱਚਾ ਹੈ। ਹੂੰ। ਪੂਰੀ ਪ੍ਰਕਿਰਤੀ ਉਹਦੀ ਸੰਤਾਨ ਹੈ। ਹੂੰ। ਪਰ ਕਿਹਾ ਇਹਦਾ ਕਾਸਟਿਜ਼ਮ ਦਾ ਅਗਰ ਕਿਸੇ ਨੇ ਦੇਖਿਆ ਤਾਂ ਮੈਂ ਉਸ ਚੀਜ਼ ਨੂੰ ਭੁਗਤ ਚੁੱਕਿਆ। ਮਤਲਬ ਮੈਂ ਦੇਖ ਚੁੱਕਿਆ ਜੀ ਉਸ। ਬੇਪਰਵਾਹ ਹੋਇਆ ਤੁਹਾਡੇ ਨਾਲ। ਹਾਂਜੀ। ਹੋਇਆ ਜੀ। ਬਹੁਤ ਅੱਛੇ ਲੈਵਲ ਤੇ ਹੋਇਆ। راجੂ ਮੈਨੂੰ ਕੋਈ ਵੀ ਕਹਿੰਦਾ ਭੀਮसेना ਵਾਲਾ ਕਿਉਂ ਕਹਿੰਦਾਂ ਤੇ ਨਹੀਂ ਭੀਮसेना ਵਾਲਾ ਮੈਨੂੰ ਜਾਤੀ ਦੇ ਕਾਰਨ ਹੀ ਕਹਿੰਦੇ ਆ ਨਾ ਹੋਰ ਤਾਂ ਕੋਈ ਇਸ਼ੂ ਨਹੀਂ ਹੈ ਮੈਂ ਤਾਂ ਕਦੇ ਚੰਦਰ ਸ਼ੇਖਰ ਦਾ ਝੰਡਾ ਨਹੀਂ ਚੁੱਕਿਆ ਜੀ ਅਜੇ ਤੱਕ ਨਾ ਮੈਂ ਕਦੇ ਕਿਸੇ ਦਾ ਪ੍ਰੋਗਰਾਮ ਚ ਗਿਆ ਜੀ ਉਹਨਾਂ ਤੱਕ ਨਾ ਮੈਂ ਉਹਨਾਂ ਦੀ ਕੋਈ ਅਜੇ ਤੱਕ ਕੋਈ ਉਹਨਾਂ ਚੰਦਰ ਸ਼ੇਖਰ ਆਜ਼ਾਦ ਆ ਭੀਮ ਆਰਮੀ ਦੀ ਕੋਈ ਪੋਸਟਕ ਨਹੀਂ ਸੰਜੀ ਕੀਤੀ ਅਜੇ ਤੱਕ ਉਸ ਬੰਦੇ ਦੀ ਮੈਂ ਅਜ ਤੱਕ ਦੇ ਉਹ ਵੀ ਨਹੀਂ ਕੀਤੀ ਵੀ ਚਲੋ ਜੀ ਇਹਨੂੰ ਥੋੜਾ ਜਿਆਦਾ ਤਾਂ ਉਹ ਕਰਦੀ ਇਹਨੂੰ ਥੋੜਾ ਗਰੇਸ ਦੇਦੀ ਹੈ ਜਾਂ ਦੀ ਕੋਈ ਸਮਰਥਨ ਕਰਦੀ ਹੈ ਨਹੀਂ ਕੀਤਾ ਜੀ ਕਿਹਾ ਜਾਂਦਾ ਤੇ ਮੈਨੂੰ ਲੱਗਦਾ ਹੈ ਕਿ ਅਰਮਾਨ ਮਲਿਕ ਦੇ ਕਹੇ ਸੇ ਵੀ ਕੁਝ ਨਾ ਕੁਛ ਐ ਗੱਲ ਹੈਗੀ ਹੈ ਮੈਨੂੰ ਇਹ ਲੱਗਦਾ ਹੈ ਜੀ ਮੈਂ ਗਲਤ ਹੋ ਸਕਦਾ ਇਹ ਗੱਲ ਗੱਲ ਹੈ ਪਰ ਮੈਨੂੰ ਇਹ ਲੱਗਦਾ ਹੈ ਗੱਲ ਇਹ ਹੈ ਕਿ ਹੋਰ ਵੀਆਂ ਗੱਲਾਂ ਨੇ ਕਿਉਂਕਿ ਕਈ ਲੋਕ ਵੀ ਕੀ ਕਹਿੰਦੇ ਨੇ ਵੀ ਅਸ਼ਲੀਲਤਾ ਫਲਾਉਂਦੇ ਨੇ ਪਰਚਾ ਦਰਚ ਕਰਾਉ ਨਾ ਕਿ ਕਿ ਕਿਹੜੀ ਅਸ਼ਲੀਲਤਾ ਫਲਾ ਰਹੇ ਨੇ ਜੀ ਉਹ ਉਹਦੇ ਵਾਸਤੇ ਅਸ਼ਲੀਲਤਾ ਦਾ ਪਰਚਾ ਕਰਾ ਦੋ ਤੇਰ ਜੀ ਕੀ ਦਿੱਕਤ ਹੈ ਹੋਣਾ ਚਾਹੀਦਾ ਹੈ ਜੇ ਕੋਈ ਅਸ਼ਲੀਲਤਾ ਫਲਾਉਂਦਾ ਕਰਾਓ ਦਰਚ ਉਹਦੀ ਪਰਿਭਾਸ਼ਾ ਤਿਆਰ ਹੈ ਅਸ਼ਲੀਲਤਾ ਫਲਾਉਂਦੀ ਸੰਵਿਧਾਨ ਦੇ ਵਿੱਚ ਇੱਕ ਡਾਇਰੈਕਟ ਇੱਕ ਪਰਿਭਾਸ਼ਾ ਹੈ ਕਿ ਇਹ ਵੀ ਇਹ ਚੀਜ਼ਾਂ ਅਸ਼ਲੀਲਤਾ ਮੰਨੀ ਜਾਣਗੀਆਂ ਚੀਜ਼ਾਂ ਅਸ਼ਲੀਲਤਾ ਨਹੀਂ ਬਿਕਰ ਵਾਲੇ ਦੀ ਵੀਡੀਓ ਸ਼ੇਅਰ ਕਰਨਾ ਜਿੰਮ ਕਰਦੇ ਆ ਇਹ ਵੀਡੀਓ ਸ਼ੇਅਰ ਕਰਨਾ ਸ਼ਾਰਟਸ ਪਾ ਕੇ ਵੀਡੀਓ ਸ਼ੇਅਰ ਕਰਨਾ ਹਾਂ ਲੋਕ ਇਹ ਕਹਿ ਦਿੰਦੇ ਆ ਨਹੀਂ ਸਮਾਜਿਕ ਗ੍ਰੁੱਪ ਤੇ ਗਲਤ ਹੋ ਸਕਦਾ ਹੈ ਉਹ ਫਿਰ ਐ ਹੀ ਲੋਕ ਐ ਹੀ ਲੋਕ ਨਹੀਂ ਹੈ ਜਿਹੜੇ ਕੰਚਨ ਕੁਮਾਰੀ ਨੂੰ ਆਪਣੀ ਭੈਣ ਦੱਸ ਰਹੇ ਸੀਗੇ ਕੰਚਨ ਕੁਮਾਰੀ ہماری ਬਹਿਨ ਹੈ ਹੈ ਸਾਡੀ ਸ਼ਹੀਦ ਹੈ ਸਾਡੇ ਲਈ ਸ਼ਹੀਦ ਹੋਈ ਹੈ ਉਹ ਕੰਚਨ ਕੁਮਾਰੀ ਭੈਣ ਸੀਗੀ ਹੂੰ ਤੇ ਪਾਇਲ ਦੁਸ਼ਮਣ ਹੋ ਗਈ ਪਾਇਲ ਦੁਸ਼ਮਣ ਹੋ ਗਈ ਕੁਝ ਇਹ ਨਾ ਇਹ ਨਾ ਨੋਰਵੰਦੇ ਲੋੜਾ ਫਾਲਤੂ ਦਾ ਕੂੜਾ-ਕਬਾੜ ਹੈ ਇਨ੍ਹਾਂ ਚ ਕੋਈ ਪੜਿਆ ਲਿਖਿਆ ਬੰਦਾ ਨਹੀਂ ਹੈ ਜੀ ਹੂੰ ਕੰਚਨ ਨੂੰ ਭੈਣ ਕਹਿਣ ਵਾਲੇ ਅੱਜ ਮੈਂ ਇੱਕ ਦੋ ਦੀ ਵੀਡੀਓਜ਼ ਦੇਖ ਰਿਹਾ ਸੀਗਾ ਕੰਚਨ ਨੂੰ ਆਪਣੀ ਭੈਣ ਕਹਿਣ ਵਾਲੇ ਲੋਕੀਆ ਚ ਪਾਇਲ ਦੇ ਖਿਲਾਫ ਹੋਏ ਹੋਏ ਪਏ ਆ